ਜੱਸਾ ਅੰਦਰ ਆ ਬਈ?
ਹਾਂ ਬਾਈ, ਅੰਦਰ ਹੀ ਆ, ਮਾਸੀ ਤੋਂ ਟਕੋਰ ਕਰਾਂਦਾ।
ਉਹ ਬੰਤਾ?
ਬੰਤ ਵੀ ਅੰਦਰ ਹੀ ਆ।
ਉਰੇ ਆ, ਮੇਰੀ ਗੱਲ ਸੁਣ, ਉਰੇ ਆ। ਦੇਖ ਭਾਈ, ਬੰਦੇ ਨੂੰ ਕੰਟਰੋਲ 'ਚ ਕਰਨਾ ਤੀਮੀ ਦੇ ਹੱਥ 'ਚ ਹੀ ਹੁੰਦੀ ਹੈ ਸਾਰੀ ਗੱਲਬਾਤ। ਹੈਂ?
ਹਾਂ ਬਾਈ।
ਜਿਹੜੀ ਮੈਂ ਤੈਨੂੰ ਗੱਲ ਕਹਿਣਾ, ਮੇਰੀ ਗੱਲ ਧਿਆਨ ਨਾਲ ਸੁਣੀ, ਸਮਝ ਗਈ ਮੇਰੀ ਗੱਲ? ਦੁਸ਼ਮਣੀ ਜੇ ਬਾਜੇ ਨਾ ਤਾਂ ਬਹੁਤ ਨੁਕਸਾਨ ਹੁੰਦਾ, ਅੱਗਾ ਨਹੀਂ ਦੇਖਦੀ, ਪਿੱਛਾ ਨਹੀਂ ਦੇਖਦੀ ਹੁੰਦੀ। ਇਹ ਨਵਾਂ ਖੂਨ ਹੁੰਦਾ, ਬਾਲਾ ਮਾਰ ਜਾਂਦਾ ਹੁੰਦਾ। ਸਮਝ ਗਈ ਮੇਰੀ ਗੱਲ?
ਬਾਈ, ਮੈਂ ਤਾਂ ਰਾਤ ਵੀ ਜੱਸੇ ਨੂੰ ਸਮਝਾਇਆ ਵੀ ਲੜਾਈਆਂ 'ਚ ਤਾਂ ਕੁਛ ਨਹੀਂ ਰੱਖਿਆ।
ਉਹ ਮੈਂ ਇਹੀ ਗੱਲ ਕਹਿਣਾ ਭਾਈ, ਮੈਂ ਮਸਾਂ ਕੰਮ ਕਹਾਣੀ ਠੀਕ ਕਰੀ ਐ। ਹੈ ਇਹਨੂੰ ਕਹਦੇ ਹੁਣ ਆਬਾ ਤਾਬਾ ਨਾ ਕਰਿਓ, ਜਿਵੇਂ ਮੈਂ ਕਰੀ ਜਾਊਂਗਾ ਮੇਰੇ ਮਗਰ ਮਗਰ ਚੱਲੀ ਚੱਲਿਓ। ਜੇ ਕਿਤੇ।